ਇੱਕ ਆਪਣੇ ਜਿਹੜੇ ਤੁਸੀਂ ਹੁਣ ਇਹ ਤਾਂ ਚਲੋ ਅਨੋਖਾ ਸ਼ਬਦ ਦਾ ਲੰਗਰ ਮਹਾਰਾਜ ਨੇ ਤੁਹਾਡੇ ਤੇ ਬਹੁਤ ਬਖਸ਼ਿਸ਼ ਕੀਤੀ ਹੈ, ਹਨਾ। ਇੱਕ ਤੁਸੀਂ ਉਹ ਜਿਹੜੇ ਮਤਲਬ ਜਾ ਕੇ ਉੱਥੇ ਮਤਲਬ ਮੇਲਾ ਸਮਝ ਕੇ ਜਾਂਦੇ ਨੇ, ਹੁੱਲੜਬਾਜ਼ੀਆਂ ਕਰਦੇ ਨੇ, ਉਹਨਾਂ ਲਈ ਕੀ ਮਤਲਬ ਸੰਦੇਸ਼ ਉੱਥੇ?
ਦੇਖੋ ਜੀ, ਅੱਜ ਤੋਂ ਤੁਸੀਂ ਲਾ ਲਓ ਵੀ ਜਦੋਂ 90 92 ਚ ਅਸੀਂ, ਮੈਂ ਘੱਟੋ ਘੱਟ ਜੀ 90 ਤੋਂ 1990 ਤੋਂ ਜਾਣ ਲੱਗਿਆ ਹੋਇਆ ਉੱਥੇ।
ਹਾਂਜੀ।
ਤੇ ਉਦੋਂ ਸਮਝ ਲਓ ਸਰਕਸਾਂ ਵੀ ਲੱਗਦੀਆਂ ਸੀ, ਹੈ ਨਾ।
ਹਾਂਜੀ।
ਉਦੋਂ ਸਮਝ ਲਓ ਵੀ ਡਾਂਸਰਾਂ ਵੀ ਲੱਗਦੀਆਂ ਸੀ ਉੱਥੇ, ਬਹੁਤ ਕੁਝ ਪੰਘੂੜੇ ਲੱਗਦੇ ਹੁੰਦੇ ਸੀ, ਹੈ ਨਾ। ਚਲੋ ਮਹਾਰਾਜ ਦੀ ਕਿਰਪਾ ਹੋਈ, ਚਲੋ ਕਿਸੇ ਥਰੂ ਯਾਨੀ ਕਿ ਉਹ ਬੰਦ ਹੋ ਗਿਆ। ਉਦੋਂ ਬਾਅਦ ਚ ਦੇਖ ਲਓ ਤੁਸੀਂ, ਚਲੋ ਨੌਜਵਾਨ ਬਹੁਤ ਜੁੜੇ ਨੇ, ਹੁੱਲੜਬਾਜ਼ੀ ਕਰਨ ਵਾਲੇ ਤਾਂ ਹੁੰਦੇ ਹੀ ਹੁੰਦੇ ਨੇ ਜੀ ਇਹ ਪ੍ਰੋਗਰਾਮਾਂ 'ਚ। ਉਹਨਾਂ ਨੂੰ ਹਟਾਉਣ ਵਾਸਤੇ ਇਹ ਬਹੁਤ ਯਤਨ ਵੀ ਕਰਦੇ ਨੇ, ਜਿਵੇਂ ਜਿਹੜੀਆਂ ਕਮੇਟੀਆਂ ਨੇ, ਹੈ ਨਾ, ਆਪਣੀਆਂ ਸਤਿਕਾਰ ਕਮੇਟੀਆਂ ਨੇ ਜਾਂ ਉਹ ਯਤਨ ਵੀ ਕਰਦੇ ਨੇ। ਕਈ ਹੁੰਦੇ ਨੇ ਜੀ, ਉਹ ਹੌਲੀ ਹੌਲੀ ਮਹਾਰਾਜ ਕਿਰਪਾ ਕਰਨਗੇ, ਉਹ ਹਟਣਗੇ, ਕਿਉਂਕਿ ਉਹ ਜੇ ਆਉਣਗੇ ਜੀ ਤਾਂ ਹਟਣਗੇ ਉਹ, ਜੇ ਆਉਣਗੇ ਹੀ ਨਹੀਂ, ਹੁੱਲੜਬਾਜ਼ੀ ਵਾਲੇ ਵੀ ਨਹੀਂ ਆਉਣਗੇ ਤਾਂ ਫਿਰ ਉਹ ਹਟਦੇ ਨਹੀਂ ਹੈਗੇ। ਉਹ ਫਿਰ ਉਹਨਾਂ ਨੇ ਹੋਰਾਂ ਮੇਲੇ 'ਚ ਜਾ ਕੇ ਵੀ ਉਹੀ ਜਦੋਂ ਪਹਿਲਾਂ ਬਹੁਤ ਘੱਟ ਜਿਹੜੀ ਸੰਗਤ ਆਉਂਦੀ ਸੀ ਨਾ, ਹੁਣ ਤੁਸੀਂ ਸੰਗਤ ਦੇਖੋ ਵੀ ਕਿੰਨੀ ਪਿਛਲੀ ਵਾਰ 30 ਲੱਖ ਸੰਗਤ ਸੀ ਉੱਥੇ।
ਹਾਂਜੀ।
ਹੈ ਨਾ। ਤੇ ਉਹ ਹੁੱਲੜਬਾਜ਼ੀ ਵਾਲੇ ਵੀ ਆਉਂਦੇ ਨੇ, ਪਰ ਉਹਨਾਂ ਦੇ ਮਨ 'ਚ ਹੌਲੀ ਹੌਲੀ ਨਾ ਉਹ ਪਿਆਰ, ਸਾਹਿਬਜ਼ਾਦਿਆਂ ਦਾ ਪਿਆਰ ਵਧੀ ਜਾਂਦਾ। ਜਿਹੜੇ ਨੌਜਵਾਨ ਆ ਕੇ ਉੱਥੇ ਦੇਖਦੇ ਨੇ ਵੀ ਸਾਡੇ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦੇ ਸੀ, ਉਹਨਾਂ ਨੇ ਕਿਵੇਂ ਕੁਰਬਾਨੀ ਕੀਤੀ ਹੈ, ਹਨਾ, ਉਹਨਾਂ ਨੇ ਕਿਵੇਂ ਕੀ ਕੀਤਾ, ਉਹਨਾਂ ਦੇ ਫਿਰ ਮਨ 'ਚ ਆਉਂਦਾ ਵੀ ਹਾਂ ਵੀ ਅਸੀਂ ਕੀ ਕਰਦੇ ਹਾਂ, ਉਹਨਾਂ ਨੇ ਕੀ ਕੀਤਾ, ਹਨਾ। ਚਲੋ ਹੁੱਲੜਬਾਜ਼ੀ ਵਾਲੇ ਆਪਾਂ ਹਟਾਉਣੇ ਨੇ, ਉਹਨਾਂ ਨੂੰ ਪ੍ਰੇਮ ਨਾਲ ਆਪਾਂ ਨੇ ਜਿਹੜਾ ਨਾਲ ਜੋੜਨਾ ਹੈ ਨਾ, ਆਪਾਂ ਨੇ ਉਹਨਾਂ ਨੂੰ ਦੂਰ ਨਹੀਂ ਕਰਨਾ।